ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੇ ਦੋ ਮੰਤਰੀਆਂ ਖਿਲਾਫ ਚੰਡੀਗੜ੍ਹ 'ਚ FIR ਦਰਜ ਕੀਤੀ ਗਈ ਹੈ। ਹਰਪਾਲ ਚੀਮਾ ਅਤੇ ਅਮਨ ਅਰੋੜਾ ਖਿਲਾਫ ਇਹ FIR Vidhan Sabha 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਸ਼ਿਕਾਇਤ ਵਿੱਚ ਹੋਈ ਹੈ। ਬਾਜਵਾ ਨੇ ਦੋਸ਼ ਲਗਾਇਆ ਕਿ ਆਪ ਆਗੂਆਂ ਨੇ ਉਹਨਾਂ ਦੀ ਇੱਕ ਵੀਡੀਓ ਨੂੰ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਗਲਤ ਤਰੀਕੇ ਨਾਲ ਵਾਇਰਲ ਕੀਤਾ ਸੀ ਅਤੇ ਉਹਨਾਂ ਦੀ ਛਵੀ ਖਰਾਬ ਹੋਈ ਹੈ।
ਕੇਜਰੀਵਾਲ ਦੇ ਖਿਲਾਫ, ਭਗਵੰਤ ਦੇ, ਅਮਨ ਦੇ ਤੇ ਆ ਹਰਪਾਲ ਚੀਮੇ ਦੇ ਖਿਲਾਫ ਜਿਹੜੀ ਪੁਲਿਸ ਕੰਪਲੇਂਟ ਕੀਤੀ ਸੀ, ਸਵੇਰੇ ਚੰਡੀਗੜ੍ਹ ਸਾਈਬਰ ਸੈੱਲ ਵਾਲਿਆਂ ਨੇ ਅਮਨ ਅਰੋੜੇ ਤੇ ਤੇ ਹਰਪਾਲ ਚੀਮੇ ਤੇ ਕੇਸ ਰਜਿਸਟਰ ਕਰ ਦਿੱਤਾ। ਆ ਫੜੀਏ, ਪਹਿਲੇ ਤੇ ਸਵੇਰੇ ਆ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲਓ ਇੱਕ ਵਾਰ, ਤੁਹਾਨੂੰ ਸਾਰਿਆਂ ਦੇ ਕੈਮਰਿਆਂ ਵਿੱਚ ਆ ਜੇ। FIR ਦਰਜ ਹੋ ਗਈ ਦੋਨਾਂ ਤੇ। ਸੈਕਸ਼ਨ 336(4) ਭਾਰਤੀ ਨਿਆਂ ਸੰਹਿਤਾ, ਦੂਸਰੀ ਹੈ 356, ਤੀਸਰਾ ਹੈ ਭਾਰਤੀ ਨਿਆਂ ਸੰਹਿਤਾ 61/2। ਤੋ ਇਹਨਾਂ ਤੇ FIR ਦਰਜ ਹੋ ਕੇ ਹੁਣ ਇਹਨਾਂ ਦਾ
ਕਿਸ ਕਿਸ ਤੇ ਹੋਈ ਹੈ ਸਰ?
ਅਮਨ ਅਰੋੜੇ ਤੇ ਤੇ ਹਰਪਾਲ ਚੀਮੇ ਤੇ, ਤੇ ਬਾਕੀਆਂ ਤੇ ਵੀ ਹੋਏਗੀ। ਇਨਵੈਸਟੀਗੇਸ਼ਨ ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ।
ਬਾਜਵਾ ਦੀ ਇਸ ਸ਼ਿਕਾਇਤ ਮਗਰੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਕਰਾਰਾ ਜਵਾਬ ਦਿੱਤਾ।
ਜਿਹੜਾ ਸੱਚ ਬੋਲੂਗਾ ਇਸ ਦੇਸ਼ 'ਚ, ਉਹ ਤੇ FIR ਹੋਊਗੀ। ਕੇਜਰੀਵਾਲ 8 ਮਹੀਨੇ ਜੇਲ੍ਹ ਚ ਲਾ ਕੇ ਆਇਆ, ਕੀ ਕਸੂਰ ਹੈ ਵੀ ਉਹਦਾ? ਮਨੀਸ਼ ਸਿਸੋਦੀਆ ਜੇਲ੍ਹ 'ਚ ਰਹਿ ਕੇ ਆਇਆ, ਸੰਜੇ ਸਿੰਘ ਰਹਿ ਕੇ ਆਇਆ, ਸਤਿੰਦਰ ਜੈਨ ਰਹਿ ਕੇ ਆਇਆ, ਕੀ ਕਸੂਰ ਹੈ ਬਈ? ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ 'ਚ ਅੜਿੱਕਾ ਕਿਉਂ ਬਣ ਰਹੇ ਹੋ? ਆਹ ਕਾਰਨ ਹੈ। ਲੜਾਂਗੇ ਕਾਨੂੰਨ 'ਚ, ਅਸੀਂ ਕੋਰਟ 'ਚ ਜਾਵਾਂਗੇ, ਕਾਨੂੰਨ ਹੈ, ਕੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ 'ਚ ਹੋਊਗਾ ਨਾ। ਹੈਂ, ਸਾਰਾ ਇਹਨਾਂ ਨੇ ਠੇਕਾ ਥੋੜੀ ਲੈ ਲਿਆ। ਕੇਜਰੀਵਾਲ ਸਾਹਿਬ ਵੀ ਤਾਂ ਬਾਹਰ ਆਏ, ਮਨੀਸ਼ ਸਿਸੋਦੀਆ ਜੀ ਨੂੰ ਵੀ ਜ਼ਮਾਨਤ ਮਿਲੀ। ਕਿਤੇ ਕਾਨੂੰਨ ਤਾਂ ਹੈ ਨਾ, ਰੱਬ ਤਾਂ ਹੈ ਕਿਤੇ।